ਅਮਨਿਉ ਅਮਨਿਉ ਚੱਕਰ ਵਿੱਚ ਫਸਿਆ ਆ।
ਖੇਡ ਤਾਂ ਦਿੱਤਾ। ਅਸੀਂ ਸਾਰੇ ਅਭਿਮਨਿਊ ਹਾਂ, ਅਸੀਂ ਫਸ ਗਏ ਚੱਕਰ ਵਿੱਚ।
ਫਸੇ, ਮਾਂ ਸੁੱਤੀ ਪਈ ਹੈ, ਮੱਤ ਸੁੱਤੀ ਪਈ ਹੈ, ਅਕਲ ਸੁੱਤੀ ਪਈ ਹੈ, ਜਾਗੂਗੀ ਬਾਹਰ ਨਿਕਲ ਜਾਏਗਾ। ਇੱਥੋਂ ਤਿਰਕੁੜੀ ਛੱਡ ਕੇ ਇੱਥੇ ਹੀ ਆਉਣਾ। ਜਿਹੜਾ ਇੱਥੋਂ ਇੱਥੇ ਆ ਗਿਆ ਧਿਆਨ, ਆਤਮ ਧਿਆਨ ਛੁੱਟ ਗਿਆ। ਆਤਮ ਧਿਆਨ ਛੁੱਟਿਆ ਹੋਇਆ, ਆਤਮਾ ਨੂੰ ਜੁੜਿਆ, ਆਤਮਾ ਇੱਕ ਹੋ ਗਈ ਨਾ।
ਜੀ ਆਪੂ।
ਫਿਰ ਧਿਆਨ ਹੀ ਭਟਕਿਆ ਬਾਹਰ। ਡੋਰ ਹੈ, ਪਤੰਗ ਛੱਡਤਾ ਉੱਤੇ, ਠੀਕ ਹੈ।
ਹੂੰ। ਬਿਲਕੁਲ ਸਹੀ ਹੈ।
ਫਿਰ ਆਪਾਂ ਡੋਰ ਲਪੇਟ ਲਈ, ਪਤੰਗ ਨੇੜੇ ਆ ਗਿਆ, ਪਤੰਗ ਅੱਡ ਕਰਤਾ, ਡੋਰ ਤਾਂ ਆਪਣੀ ਇਕੱਠੀ ਹੋ ਗਈ।
ਹੂੰ।
ਬਸ ਜੇ ਬਾਹਰ ਇਹ ਉੜ ਜੂਗੀ, ਜੇ ਇਕੱਠੀ ਨਹੀਂ ਨਾ ਕਰਦਾ ਨਾਲ ਦੀ ਨਾਲ, ਫਿਰ ਉੜ ਜਾਣੀ ਹੈ ਡੋਰ। ਇਕੱਠੀ ਕਰਕੇ ਉੱਥੇ ਢੇਰ ਰੱਖਦੇ, ਉੜ ਜੂ ਬਾਅਦ ਚ।
ਹੂੰ।
ਆਏ ਔਰ ਜਾ ਲੈਂਦੇ ਹਾਂ ਅਸੀਂ, ਇਕੱਠੀ ਨਹੀਂ ਕਰਨੀ ਆਉਂਦੀ। ਜਿੰਨੀ ਨੇੜੇ ਪਤੰਗ ਉੱਤੋਂ ਥੱਲੇ ਕਰਨਾ, ਡੋਰ ਇਕੱਠੀ ਕਰੀ ਜਾਣੀ ਹੈ
ਠੀਕ ਹੈ।
ਨਾਲ ਦੀ ਨਾਲ।
ਬਸ, ਫਿਰ ਉੜ ਜੇ ਨਹੀਂ ਸਕਦੀ। ਉੜ ਜੂ ਜਾਂ ਜਾਂ ਡੋਰ ਥੱਲੇ ਸੁੱਟ ਦੇਗਾ, ਫਿਰ ਆਪੇ ਉੜ ਜੂ। ਉਹਨਾਂ ਦੀ ਉਲਝੀ ਹੋਈ ਹੈ ਬੁੱਧੀ, ਅਜੇ ਤਾਂ ਲਪੇਟੀ ਹੋਈ ਹੈ, ਆਪੇ ਉਧੜੀ ਜਾਂਦੀ ਹੈ ਡੋਰ, ਆਉਂਦੀ ਹੈ ਨਾ ਉਹੀ
ਹੂੰ।
ਡੋਰ। ਕੋਈ ਚੱਕ ਲੈ, ਸਾਰੀਆਂ ਇੱਕੋ ਜਿਹੀਆਂ ਹੀ ਨੇ। ਜਦ ਉੱਥੇ ਵੇਚਦੇ ਨੇ ਪਤੰਗਾਂ ਦੇ ਮੌਸਮ ਤੇ, ਕੋਈ ਚਰਖੀ ਜੀ ਲੈ ਜਾ, ਇੱਕੋ ਜਿਹੀ ਗੱਲ ਹੈ। ਸਭ ਦੀ ਡੋਰ ਸੁਲਝਾ ਕੇ ਲਪੇਟੀ ਹੋਈ ਹੈ।
ਠੀਕ ਹੈ, ਸਮਝ ਗਿਆ।
ਹੈਂ, ਫਿਰ
ਠੀਕ। ਕੋਈ ਨਹੀਂ, ਮਾਂ ਨੂੰ ਜਗਾਉਣਾ।
ਸਾਰੇ ਭਗਤਾਂ ਦੀ ਤੁਹਾਨੂੰ ਸੁਲਝਾਉਣੀ ਸਿਖਾਉਣੀ ਹੈ, ਸੁਲਝਾਉਣੀ ਕਿਵੇਂ?
ਠੀਕ ਹੈ।
ਹੁਣ ਜਾਗੇ ਸੁੱਤੇ ਪਏ ਦੀ ਉਲਝ ਜਾਂਦੀ ਹੈ, ਜਾਂ ਜਾਗੂ ਫਿਰ ਨਹੀਂ ਉਲਝਣੀ
ਫਿਰ ਲਪੇਟਦਾ ਵੀ ਰਹੂੰਗਾ।
ਹੈ।
ਠੀਕ ਹੈ ਆਪਣੀ ਸਹੀ ਗੱਲ, ਸੱਤ ਪਰਸੈਂਟ।
ਨਿਆਣਾ ਐ ਕਰੀ ਜਾਂਦਾ, ਪੈਰਾਂ 'ਚ ਪਈ ਆ, ਉਲਝ ਜਾਣਾ ਉਹਨੇ। ਜੇ ਨਾਲ ਦੀ ਨਾਲ ਲਪੇਟੀ ਜਾਵੇ ਫਿਰ ਉੜਦੀ ਨਹੀਂ।
ਫਿਰ ਟਾਈਮ ਸਿਰ ਖੋਲ੍ਹ ਵੀ ਸਕਦੇ ਹਾਂ, ਲੰਮੀ ਗੱਲ।
ਉਹ ਜਾਂ ਖੋਲ ਲੈ, ਜਿੰਨੀ ਮਰਜ਼ੀ ਖੋਲ ਲੈ, ਜਿੰਨੀ ਮਰਜ਼ੀ ਲਪੇਟ ਲੈ।
ਠੀਕ ਆ।
ਗੁਰਮੁਖ ਆਏ ਜਾਏ ਨਾ ਸੰਗ, ਜਾਂ ਮਰਜ਼ੀ ਪਤੰਗ ਤਾਂ ਚੜ੍ਹਦੇ, ਜਾਂ ਮਰਜ਼ੀ ਠਾਂ ਕਰ ਲੈ, ਪਰ ਨਾਲ ਦੀ ਨਾਲ ਲਪੇਟ ਲੈ ਡੋਰ।
ਬਸ ਉਹ ਵਿਧੀ ਨਾਲ ਦੀ ਨਾਲ ਲਪੇਟਣ ਵਾਲੀ ਵਿਧੀ ਨਹੀਂ ਆਉਂਦੀ ਇਹਨੂੰ।
ਹੁਣ ਡੋਰ ਉਹੀ ਹੈ, ਉਹ ਡੋਰ ਲਪੇਟਣ ਦੀ ਕਿਰਿਆ ਜਿਹੜੀ ਹੈਗੀ ਹੈ, ਉਹ ਵੀ ਮੱਤ ਨੂੰ ਜਗਾ ਕੇ ਰੱਖੋ ਬਸ।
ਉਹ ਡੋਰੀ ਹੈ,
ਉਹ ਕੀ ਚੀਜ਼ ਹੈ?
ਪ੍ਰਭ ਡੋਰੀ ਹੱਥ ਮਾਰੇ, ਆਪਣੇ ਹੱਥ ਹੈ ਸਾਡੇ ਤਾਂ ਉਲਝਦੀ ਹੈ।
ਪ੍ਰਭ ਡੋਰੀ
ਜਾਂ ਡੋਰੀ ਉਹਦੇ ਹੱਥ ਦੇਤੀ, ਆਪੇ ਸੁਲਝਾ ਲੈਂਦਾ ਉਹ।
ਆਪਣੇ ਹੱਥੋਂ ਛੱਡਣੀ ਹੈ, ਉਹਦੇ ਹੱਥ ਹੈ। ਪ੍ਰਭ ਡੋਰੀ ਹੱਥ ਮਾਰੇ।
ਆਪਣੀ ਅਕਲ ਉਲਝਾਉਂਦੀ ਹੈ ਡੋਰੀ ਨੂੰ,
ਅੱਛਾ।
ਜਾਂ ਉਹਨੂੰ ਦੇ ਦਿੱਤਾ, ਡੋਰੀ ਹੱਥ ਮਾਰੇ। ਮਨ ਮਨੇ ਚਰਖੀ ਹੈ, ਮਨ ਦੇ ਆਲੇ ਦੁਆਲੇ ਸੂਰਦਾਸ ਕਹਿੰਦਾ, ਸੂਰਦਾਸ ਮਨ ਪ੍ਰਭ ਹੱਥ ਦੀਨੋ, ਮਨ ਪ੍ਰਭ ਹੱਥ ਦੇ ਦਿੱਤਾ, ਅਕਲ ਨੇ ਆਪਣੇ ਕੋਲ ਨਹੀਂ ਰੱਖਿਆ। ਅਕਲ ਦੀ ਤਾਂ ਗੱਲ ਨਹੀਂ ਮੰਨਦਾ ਮਨ। ਲੀਨੋ ਇਹ ਪਰਲੋਕ, ਮੈਂ ਤਾਂ ਪਰਲੋਕ ਲੈ ਲਿਆ, ਇਸ ਲੋਕ ਤੋਂ ਪਰੇ ਆ ਹਿਰਦਾ, ਆ ਲੋਕ ਬਾਹਰਲਾ, ਇਹ ਤੋਂ ਪਰੇ ਅੰਦਰ ਹੈ, ਅੰਦਰੋਂ ਫਿਰ ਫੈਲ ਜਾਂਦਾ ਜਾ ਕੇ। ਲੀਨੋ ਇਹ ਪਰਲੋਕ, ਮੈਂ ਤਾਂ ਪਰਲੋਕ ਲੈ ਲਿਆ, ਉੱਥੇ ਰਾਮ ਹੈ ਹੁਣ। ਆ ਮਨ ਸੀ ਇਹ ਪ੍ਰਭ ਹੱਥ ਦੇਤਾ ਵੀ ਤੂੰ ਥਾ ਮੈਨੂੰ, ਮੇਰੇ ਵੱਸ ਦਾ ਨਹੀਂ ਹੈ।
ਜਿਹਦਾ ਮਨ ਉਹ ਤੂੰ ਹੀ ਸਾਂਭ, ਜਿਹਦਾ ਮਨ ਉਹ ਤੂੰ ਹੀ ਸਾਂਭ।
ਮਨ ਵੇਚੇ ਸਤਿਗੁਰ ਕੇ ਪਾਸ,
ਕੇ ਪਾਸ।
ਜਿਹੜਾ ਵੇਦ ਤੇ ਸਾਹਿਬ ਸੇਵਕ ਕੇ ਕਾਰਜ ਰਾਤ। ਇਹ ਮਨ ਹੈ ਜਿਹੜਾ ਇਹ ਗੱਲਾਂ ਸੁਣ ਕੇ ਫੇਰ ਉੱਥੇ ਹੀ ਆ ਜਾਂਦਾ। ਕੌਣ ਨੂੰ ਵੇਚ ਸਕਦਾ ਕੋਈ? ਵੇਚਣਾ ਤਿਆਗਣਾ, ਜਿਹਨੇ ਤਿਆਗਤਾ ਫਿਰ ਉਹ ਮੇਰਾ ਕਿੱਥੇ ਰਹਿ ਗਿਆ ਸਰੀਰ ਕਿਵੇਂ? ਉਹ ਉੱਥੋਂ ਆਈ ਹੈ ਗੱਲ ਸਵੇਰ ਵਾਲੀ, ਫਿਰ ਉੱਥੇ ਹੀ ਆਉਣੀ ਹੈ। ਗੱਲਾਂ ਸੁਣੀਆਂ ਬਸ, ਫਿਰ ਉਹ ਗੱਲਾਂ ਨੇ, ਜੇ ਮੰਨੀਆਂ ਨਹੀਂ ਤਾਂ ਗੱਲਾਂ ਨੇ। ਜੇ ਤਾਂ ਮੰਨ ਲਈ ਇੱਕ ਗੱਲ ਵੀ, ਇੱਕੋ ਬਹੁਤ ਹੈ, ਉਹ ਵੀ ਲੇਖੇ 'ਚ ਪਾ ਦੂ।
ਹਾਂ, ਗੱਲਾਂ ਲੇਖੇ 'ਚ ਇੱਕ ਗੱਲ ਬਸ, ਇੱਕੋ ਹੀ ਵਾਧੂ ਜੇ ਮੰਨੀ।
ਇੱਕ ਵੀ ਮੰਨ ਲਓ, ਉਹ ਵੀ ਲੇਖੇ 'ਚ ਆ ਗਈ, ਪਾ ਦੂ ਹੀ ਰਸਤੇ ਫਿਰ ਤੈਨੂੰ ਉਹ।
ਸੱਤ ਹੈ ਜੀ, ਉਹੀ ਰਸਤੇ ਪਾ ਦਿੰਦੀ ਹੈ।
ਹਾਂ, ਪਰ ਇੱਕ ਵੀ ਨਹੀਂ ਮੰਨਦਾ ਤਾਂ ਇਹਨੂੰ ਪਤਾ ਵੀ ਰਸਤੇ ਪਾ ਦੂ।
ਆ ਰਸਤੇ ਪੈਣਾ ਨਹੀਂ ਚਾਹੁੰਦੇ ਸੀ। ਵਾਹ ਜੀ ਵਾਹ, ਬਾਕੀ ਗੱਲ ਠੀਕ ਹੁਣ।
ਮੈਂ ਕਹਿੰਦਾ ਇਧਰੋਂ ਪੱਟਣਾ ਇੰਨੀ ਗੱਲ ਮੰਨ ਲਵੇ,
ਹਾਂ।
ਉਧਰ ਲਾਉਣੇ ਵਾਲੀ ਗੱਲ ਛੱਡੋ, ਨਾ ਮੰਨੇ।
ਲਾਭ ਹਾਂਜੀ।
ਲਾਉਣਾ ਤਾਂ ਫਿਰ ਆਪੇ ਟੋੜਦਾ, ਫਿਰ ਵੀ ਜੋ ਪੱਟਿਆ ਹੋਊ ਵੀ ਇਹ ਸੁੱਕ ਜੂ।
ਆ ਸੋ ਕੁਝ ਕਾਪੀ ਲਾ ਲਊ।
ਉਹ ਜਦ ਪੱਟਿਆ ਗਿਆ ਤੇਰੀ ਪਨੀਰੀ, ਫਿਰ ਤਾਂ ਫਿਕਰ ਹੈ ਲਾਉਣ ਦਾ ਆਪੇ,
ਹਾਂਜੀ। ਲਾਉਣ ਦਾ ਫਿਕਰ ਹੈ, ਹਾਂਜੀ, ਲਾਉਣ ਵੱਲ ਧਿਆਨ ਆ ਫਿਰ ਤਾਂ।
ਫਿਰ ਤਾਂ ਧਿਆਨ ਲਾਉਣ ਵਾਲੇ ਹੈ, ਆਪੇ ਟੋਲੇਗਾ ਲਾਉਣੀ ਕਿਵੇਂ ਹੈ।
ਜਾਣ ਜਾਣ।
ਤੂੰ ਪੱਟਣ ਨੂੰ ਨਹੀਂ ਮੰਨਦਾ ਅਸਲ 'ਚ, ਤੋੜਦਾ ਨਹੀਂ ਕੁਟੰਬ ਨੂੰ। ਪਨੀਰੀ ਕਿਆਰੇ 'ਚ ਕੁਟੰਬ 'ਚ ਖੜਾ, ਉਹ ਤੋਂ ਪੱਟਿਆ ਗਿਆ, ਕੁਟੰਬ ਨੂੰ ਟੁੱਟ ਗਈ, ਉਹ ਨਹੀਂ ਮੰਨਦਾ।
ਹਾਂਜੀ।
ਕੁਟੰਬ ਨੂੰ ਨਹੀਂ ਛੱਡਦਾ, ਫਿਰ ਪੱਟ ਨਹੀਂ ਹੁੰਦਾ, ਪੱਟ ਨਹੀਂ ਹੁੰਦਾ, ਫਿਰ ਤਾਂ ਡੁੱਬਣਗੇ ਸਾਰੇ,
ਸਭ
ਫਿਰ ਸਾਰੇ ਡੁੱਬਣਗੇ। ਜੇ Guru Nanak ਨਹੀਂ ਛੱਡਦਾ ਕੁਟੰਬ ਨੂੰ, ਡੁੱਬ ਗਿਆ ਸੀ, ਕੁਟੰਬ ਨੂੰ ਤੋੜਤੀ।
ਛੱਡਣਾ ਪੈਣਾ ਸੀ, ਛੱਡਣਾ ਪਿਆ ਇੱਕਦਮ।
ਹੈਂ, ਛੱਡੂ ਬਈ,
ਹਾਂਜੀ।
ਨਹੀਂ ਛੱਡੂ ਆਪ ਡੁੱਬੂ।
ਸੱਤ ਹੈ।
ਸਭ ਕੁਝ ਡੋਬ ਦਿੰਦਾ ਉਹਨੂੰ, ਸ੍ਰੀ ਚੰਦ ਨੂੰ ਦੇ ਦਿੰਦਾ ਗੱਦੀ, ਡੁਬੋਤਾ ਤੇ ਸਭ ਕੁਝ,
ਹਾਂਜੀ, ਸੱਤ ਸੱਤ ਹੈ।
ਜਦੇ ਡੁੱਬ ਗਿਆ ਸੀ।
ਕਿੰਨੀ ਖਤਰਨਾਕ ਗੱਲ, ਕਿੰਨੀ ਖਤਰਨਾਕ ਗੱਲ ਹੈ।
ਹੈਂ, ਹਾਂ
ਆ ਕਹਿੰਦੇ ਵੀ ਕਿਉਂ ਦਿੱਤੀ ਸੀ, ਉੱਧਰ ਕਿਉਂ ਗਈ ਹੈ, ਇਸ ਕਰਕੇ ਵੀ ਇਸ ਕਰਕੇ ਗਈ ਹੈ ਗੁਰੂ ਅੰਗਦ ਦੇਵ ਜੀ ਕੋਲ ਦੂਜੇ ਪਾਤਸ਼ਾਹ।
ਕੀ ਜਦੇ ਡੁੱਬ ਜਾਂਦਾ ਸਭ ਕੁਝ।
ਸਭ ਕੁਝ ਡੁੱਬ ਜਾਣਾ ਉਸੇ ਟਾਈਮ ਸਟਾਪ, ਸਾਰਿਆਂ ਨੂੰ ਡੋਬ ਦੇਣਾ ਸੀ ਉਹਨੇ ਇਕੱਲੇ ਨੇ।
Kabir ਵਾਲੀ ਵੀ ਡੋਬ ਦਿੰਦਾ ਸਾਰੀ। ਅਰਥ ਤਾਂ ਉਹਨਾਂ ਨੇ ਉਲਟੇ ਕੀਤੇ ਹੋਏ ਨੇ। ਸ੍ਰੀ ਚੰਦ ਆਪੇ ਉਹਦੀ ਮੂਰਤ ਹੈਗੀ, ਅਰਥ ਡੁੱਬ ਗਿਆ ਸਭ ਕੁਝ।
ਠੀਕ ਹੈ।
ਇਹ ਮਾਮੂਲੀ ਗੱਲ ਮੰਨਦੇ ਨੇ, ਉਹਨੂੰ ਦਿੱਤੀ ਨਹੀਂ ਗੁਰਿਆਈ, ਮਾਮੂਲੀ ਗੱਲ ਹੈ।
ਜਿਹਦੇ ਕੋਲ ਪੰਥ ਆ, ਕਿਵੇਂ ਜੀਵੇ।
ਉਹੀ ਤਾਂ ਇਹਨਾਂ ਦੇ Guru ਨੇ, ਉਹ ਉਹਦੇ ਚੇਲੇ ਸਾਰੇ ਸ੍ਰੀ ਚੰਦ ਦੇ, ਉਹ ਸੰਤ ਸਾਰੇ ਸ੍ਰੀ ਚੰਦ ਦੇ ਚੇਲੇ ਨੇ, ਉਹੀ ਤਾਂ ਇਹਨਾਂ ਦੇ Guru ਨੇ। ਉਹਨਾਂ ਨੇ ਗੁਰਦੁਆਰੇ, ਉਹਨਾਂ ਦੇ ਡੇਰੇ ਨੇ। Sikhi ਕਿੱਥੋਂ ਲੱਭਣੀ ਸੀ ਤੁਹਾਨੂੰ?
ਹੂੰ।
ਸਿੱਖ ਤਾਂ ਜੰਗਲਾਂ 'ਚੋਂ ਲੱਭਦੀ,
ਸੱਤ ਹੈ ਜੀ।
ਜਿਹੜੇ ਜੰਗਲਾਂ 'ਚ ਰਹੇ ਭੱਜੇ ਫਿਰਦੇ ਤੇ ਉਹਨਾਂ ਕੋਲ ਸੀ,
ਹਾਂ, Sikhi ਤੇ ਉਹਨਾਂ ਕੋਲ ਸੱਤ ਹੈ।
ਹੂੰ।
ਹੁਣ ਵੀ ਜੰਗਲਾਂ 'ਚ ਨੇ।